ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਹਲਕਾ ਭੁਲੱਥ ਨਿਵਾਸੀਆਂ ਨੂੰ ਇੱਕ ਜ਼ਰੂਰੀ ਬੇਨਤੀ ਕੀਤੀ ਜਾਂਦੀ ਹੈ। ਇਹ ਜੋ ਸਕਰੀਨ ਦੇ ਉੱਤੇ ਇੱਕ ਜਿਹੜੀ ਤੁਸੀਂ ਫੋਟੋ ਮਾਤਾ ਜੀ ਦੀ ਦੇਖ ਰਹੇ ਹੋ, ਇਹ ਮਾਤਾ ਜੀ ਦਾ ਨਾਮ ਹੈਗਾ ਜੀ ਗੁਰਮੀਤ ਕੌਰ, ਉਮਰ ਹੈਗੀ ਜੀ ਉਹਨਾਂ ਦੀ ਪਚਵੰਜਾ ਸਾਲ ਤੇ ਲਗਭਗ ਕੱਲ ਵੀਹ ਤਰੀਕ ਸਵੇਰੇ ਸੱਤ ਤੋਂ ਅੱਠ ਦੇ ਕਰੀਬ ਕਰੀਬ ਇਹ ਘਰੋਂ ਗਏ, ਪਰ ਘਰਦਿਆਂ ਦੇ ਮੁਤਾਬਕ ਇਹ ਘਰ ਵਾਪਸ ਨਹੀਂ ਆਏ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਪੋਸਟ ਨੂੰ ਤੁਸੀਂ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਤੇ ਜਿਹਨੂੰ ਵੀ ਪਤਾ ਲੱਗੇ, ਇਹ ਉੱਪਰ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਹੈਗਾ ਜੀ ਮਾਤਾ ਜੀ ਦਾ ਪਿੰਡ ਬਰਾਹੀਵਾਲ, ਨਾਮ ਗੁਰਮੀਤ ਕੌਰ ਤੇ ਉਮਰ ਹੈਗੀ ਜੀ ਪਚਵੰਜਾ ਸਾਲ। ਕੱਲ ਵੀਹ ਤਰੀਕ ਸਵੇਰੇ ਸੱਤ ਤੇ ਅੱਠ ਦੇ ਕਰੀਬ ਕਰੀਬ ਇਹ ਘਰੋਂ ਗਏ, ਮਤਲਬ ਕਿ ਉਹ ਘਰਦਿਆਂ ਮੁਤਾਬਕ ਇਹ ਕਿ ਮਤਲਬ ਉਹ ਦੱਸ ਕੇ ਵੀ ਨਹੀਂ ਗਏ ਤੇ ਬਾਅਦ ਵਿੱਚ ਘਰਦਿਆਂ ਨੇ ਹੁਣ ਤਲਾਸ਼ ਕਰਨੀ ਜਿਹੜੀ ਉਹਨਾਂ ਦੀ ਸ਼ੁਰੂ ਕਰਤੀ ਹੈ। ਤੇ ਫਿਰ ਵੀ ਜੇ ਤੁਹਾਡੇ ਧਿਆਨ ਦੇ ਵਿੱਚ ਇਹ ਮਾਤਾ ਜੀ ਕਿਤੇ ਵੀ ਤੁਹਾਨੂੰ ਦਿਸਣ ਤੇ ਸਾਡੇ ਇਹ ਜਿਹੜਾ ਨੰਬਰ ਸਕਰੀਨ ਦੇ ਉੱਤੇ ਸ਼ੋਅ ਹੁੰਦੇ ਆ, ਉੱਤੇ ਸੰਪਰਕ ਕਰ ਸਕਦਾ ਵਾ। ਤੇ ਇਸ ਪੋਸਟ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ, ਸਾਰੇ ਫੇਸਬੁੱਕ ਪ੍ਰੋਫਾਈਲਾਂ ਤੇ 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 WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।